ਪਹਿਲੀ ਵਾਰ ਹੋਇਆ ਹੈ ਕਿ ਪਿੱਛੇ ਬਰਸਾਤ ਜ਼ਿਆਦਾ ਹੋਣ ਕਰਕੇ ਪਹਾੜਾਂ ਦੇ ਵਿੱਚ ਤੇ ਪਾਣੀ ਇੱਥੇ ਜ਼ਿਆਦਾ ਆ ਗਿਆ, ਕਾਫੀ ਜ਼ਿਆਦਾ ਪਾਣੀ ਹੈ, ਪਰ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ ਕਿ ਜਿਸ ਤਰ੍ਹਾਂ ਕਹਿ ਸਕੀਏ ਕਿ ਬਹੁਤ ਜ਼ਿਆਦਾ ਨੁਕਸਾਨ। ਪਰ ਇਹ ਹੈ ਕਿ ਜਿਨ੍ਹਾਂ ਨੇ ਤਾਜ਼ੇ ਝੋਨੇ ਲਾਏ ਹੈ ਤੇ ਉਹ ਕਈ ਜਗ੍ਹਾ ਮਾਰੇ ਗਏ ਨੇ ਤੇ ਉਹ ਦੁਬਾਰਾ ਲਾਣੇ ਪੈ ਸਕਦੇ ਆ। ਤੇ ਬਾਕੀ ਡੀਸੀ ਸਾਹਿਬ, ਪੂਰੀ ਐਡਮਿਨਿਸਟ੍ਰੇਸ਼ਨ, ਅਸੀਂ ਸਾਰੇ ਇਨ ਟੱਚ ਹਾਂ ਤੇ ਉਸ ਤਰੀਕੇ ਨਾਲ ਅੱਗੇ ਹਰੀਕੇ ਹੈੱਡ ਤੋਂ ਜਿਹੜਾ ਪਾਣੀ ਛਡਾਣਾ ਤੇ ਬਾਕੀ ਜਿਹੜੇ ਇੰਤਜ਼ਾਮ, ਉਹ ਪੂਰਾ ਐਡਮਿਨਿਸਟ੍ਰੇਸ਼ਨ ਤਿਆਰ ਹੈ। ਤੇ ਅੱਜ ਇਹਨਾਂ ਦੀਆਂ ਸੁਣਨ ਆਏ ਸੀਗੇ, ਕਿਉਂਕਿ ਜੋ ਅੱਖੀਂ ਦੇਖ ਲਈਏ ਤੇ ਫਿਰ ਉਹ ਦਿਮਾਗ 'ਚ ਰਹਿੰਦੀ ਪਿਕਚਰ। ਤੇ ਸਵੇਰੇ ਡੀਸੀ ਸਾਹਿਬ ਵੀ ਆਏ ਸੀ ਤੇ ਹੁਣ ਮੈਂ ਖੁਦ ਆਇਆ ਤੇ ਸਾਰਾ ਹਾਲਾਤਾਂ ਦਾ ਜਿਹੜਾ ਜਾਇਜ਼ਾ ਲਵਾਂਗੇ।
ਹਾਂ ਚੀਮਾ ਸਾਹਿਬ, ਜਿਸ ਤਰ੍ਹਾਂ ਕਿ ਦਰਿਆ ਜਦੋਂ ਬਿਆਸ ਦੇ ਲਾਗੇ ਆਪਾਂ ਜਾਂਦੇ ਹਾਂ ਤਾਂ ਇੱਕ ਹਿੱਸੇ 'ਚ ਆ, ਇੱਥੇ ਆ ਕੇ ਦੋ ਹਿੱਸਿਆਂ 'ਚ ਦਰਿਆ ਮ- ਅ, ਵੰਡਿਆ ਜਾਂਦਾ, ਗੱਭਿਓਂ ਉੱਚਾ ਆ, ਸਾਈਡਾਂ ਤੋਂ ਨੀਵਾਂ। ਕੋਈ ਸਰਕਾਰ ਇਹ 'ਤੇ ਯੋਜਨਾ ਬਣਾ ਰਹੀ ਹੈ ਕਿ ਗੱਭਿਓਂ ਡੂੰਘਾ ਹੋ ਜਾਵੇ, ਸਾਈਡ ਦੇ ਪੱਕੇ ਉੱਚੇ ਕਰ ਦੇਣ?
ਤੁਹਾਡੀ ਗੱਲ ਬਿਲਕੁਲ ਸਹੀ ਹੈ। ਕਿਤੇ ਵੀ ਦਰਿਆ ਜਦੋਂ ਚੱਲਦਾ, ਕੁਛ ਦੇਰ ਚੱਲਦਾ, ਉਹ ਵਿੱਚ ਰੇਤਾ ਤੇ ਮਿੱਟੀ ਜਮ੍ਹਾਂ ਹੋ ਹੋ ਕੇ ਤੇ ਸੈਂਟਰ 'ਚ ਉੱਚਾ ਹੋ ਜਾਂਦਾ ਤੇ ਉਹਦਾ ਜਿਹੜਾ ਭਾਰ ਹੈ ਉਹ ਕੰਢਿਆਂ ਤੇ ਪੈਣਾ ਸ਼ੁਰੂ ਹੋ ਜਾਂਦਾ ਹੈ। ਔਰ ਪਿਛਲੇ ਸਮੇਂ ਦੇ ਵਿੱਚ ਤਕਰੀਬਨ ਵੀਹ ਸਾਲਾਂ ਤੋਂ ਇਹ ਵਾਪਰ ਰਿਹਾ ਕਿ ਮਾਈਨਿੰਗ ਜਿੰਨੀ ਵੀ ਕੀਤੀ ਗਈ ਹੈ ਉਹ ਕੰਢਿਆਂ ਤੋਂ ਕੀਤੀ ਗਈ ਹੈ। ਉਹਦੇ ਨਾਲ ਹੋਰ ਜਿਹੜਾ ਉਹ ਉੱਚਾ ਹੋ ਗਿਆ ਜਿਹੜਾ ਦਰਿਆ ਦਾ ਸੈਂਟਰ ਸੀਗਾ। ਸੋ ਪਾਣੀ ਓਨਾ ਜਿੰਨਾ ਕੁ ਅੱਗੇ ਸਪੀਡ ਨਾਲ ਜਾਣਾ ਚਾਹੀਦਾ ਉਹ ਦਰਿਆ 'ਚ ਜਾ ਨਹੀਂ ਰਿਹਾ। ਤੇ ਪਾਣੀ ਸੈਂਟਰ ਦੇ ਵਿੱਚ ਤੇ ਬਿਲਕੁਲ ਕਈ ਵਾਰੀ ਇਦਾਂ ਕਿ ਦੋ ਦੋ ਫੁੱਟ ਪਾਣੀ ਮੇਰੇ ਖਿਆਲ 'ਚ ਹੁਣ ਹੋਊਗਾ ਤੇ ਸੈਂਟਰ ਸਾਈਡਾਂ ਦੇ ਵਿੱਚ ਪਾਣੀ ਜ਼ਿਆਦਾ ਹੈ ਔਰ ਬੰਨਾਂ ਤੇ ਪ੍ਰੈਸ਼ਰ ਪਾ ਕੇ ਟੁੱਟਣ ਦਾ ਜਿਹੜਾ ਉਹ ਖਤਰਾ ਹੁੰਦਾ, ਜਿਹਦੇ ਨਾਲ ਲੋਕਾਂ ਨੇ ਆਪ ਬੰਨ ਮਾਰੇ ਆ ਤੇ ਉਹ ਜੇ ਟੁੱਟ ਗਿਆ ਤੇ ਫਿਰ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਹੋ ਸਕਦਾ। ਸੋ ਮੈਂ ਇਹ ਸਰਕਾਰ ਦੇ ਨਾਲ ਮੈਂ ਬੇਨਤੀ ਵੀ ਕਰੂੰਗਾ, ਲਿਖ ਕੇ ਵੀ ਭੇਜੂੰਗਾ ਕਿ ਇੱਥੋਂ ਮਿੱਟੀ ਚੁਕਾ ਕੇ, ਰੇਤਾ ਚੁਕਾ ਕੇ ਜਿਹੜੀ ਸਰਕਾਰ ਖੁਦ ਵੇਚੇ ਤੇ ਨਾਲੇ ਤੇ ਆਮਦਨ ਹੋਊਗੀ, ਨਾਲੇ ਸੈਂਟਰ ਦੇ ਵਿੱਚੋਂ ਇਹ ਨੀਵਾਂ ਹੋਣ ਦੇ ਨਾਲ ਪਾਣੀ ਜਿਹੜਾ ਉਹ ਸਾਈਡਾਂ ਤੇ ਮਾਰ ਨਹੀਂ ਕਰੂਗਾ ਔਰ ਪਾਣੀ ਦਾ ਵਹਾਅ ਜਿਹੜਾ ਬਿਲਕੁਲ ਸਹੀ ਹੋ ਜਾਊਗਾ। ਦੇਖੋ, ਜੇ ਮੈਂ ਇਹ ਕਈ ਅਫਸਰਾਂ ਨਾਲ ਔਰ ਈਵਨ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਇਹ ਡਿਸਕਸ ਆਲਰੇਡੀ ਕਰ ਚੁੱਕਿਆ। ਸੰਤ ਬਲਬੀਰ ਸਿੰਘ ਸੀਚੇਵਾਲ ਜੀ, ਉਹਨਾਂ ਨਾਲ ਵੀ ਮੈਂ ਇਹ ਡਿਸਕਸ ਕੀਤਾ ਸੀਗਾ।
ਕਿ ਸੈਂਟਰ ਚੋਂ ਮਿੱਟੀ ਪੁੱਟ ਕੇ ਬੰਨਿਆਂ ਬੰਨਾਂ ਨੂੰ ਜਿਹੜਾ ਨਾ ਉਹ ਉੱਚਾ ਕਰ ਦਿੱਤਾ ਜਾਵੇ ਔਰ ਉਹਨਾਂ ਬੰਨਾਂ ਦੇ ਉੱਤੇ ਪਿੱਛੇ ਬਿਆਸ ਤੋਂ ਹੀ ਇੱਧਰਲੇ ਪਾਸੇ ਨੂੰ ਦੋ ਸੜਕਾਂ ਬਣ ਜਾਣ ਔਰ ਖੁੱਲੀਆਂ ਸੜਕਾਂ ਬਣ ਕੇ ਪਲਾਂਟੇਸ਼ਨ ਹੋ ਜਾਏ ਔਰ ਸੈਂਟਰ ਜਿਹੜਾ ਖੂਬਸੂਰਤ ਪਾਣੀ, ਨਾਲੇ ਤੇ ਕੋਈ ਨੁਕਸਾਨ ਨਹੀਂ ਕਰੂਗਾ ਔਰ ਬਹੁਤ ਸੋਹਣਾ ਪਾਣੀ ਜਿਹੜਾ ਉਹਦਾ ਵਹਾਅ ਹੋ ਜਾਊਗਾ। ਉਹਦੇ ਵਿੱਚ ਹੋਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵਾਟਰ ਗੇਮਸ ਨੇ ਉਹ ਡਿਵੈਲਪ ਕੀਤੀਆਂ ਜਾ ਸਕਦੀਆਂ। ਇਸ ਏਰੀਏ ਨੂੰ ਟੂਰਿਸਟ ਸਪੌਟ ਬਣਾ ਕੇ ਇਹਨੂੰ ਡਿਵੈਲਪ ਕੀਤਾ ਜਾ ਸਕਦਾ। ਸੋ ਇਸ ਸਬੰਧ ਦੇ ਵਿੱਚ ਮੈਂ ਜਿੱਦਣ ਵੀ ਕਿਤੇ ਮੰਤਰੀ ਸਾਹਿਬ ਨੂੰ ਮਿਲਿਆ, ਇਹ ਮੈਂ ਰਾਏ ਬਕਾਇਦਾ ਲਿਖ ਕੇ ਰੱਖੀ ਹੈ। ਤੇ ਨਾਲੇ ਤੇ ਸਰਕਾਰ ਨੂੰ ਆਮਦਨ ਹੋਊਗੀ ਕਿ ਇੱਥੋਂ ਰੇਤਾ ਜਿਹੜੀ ਕੱਢ ਕੱਢ ਕੇ ਸਰਕਾਰ ਆਪ ਵੇਚੇ, ਆਮਦਨ ਹੋਊਗੀ, ਨਾਲੇ ਇਹ ਡੂੰਘਾ ਹੋ ਜਾਊਗਾ, ਪਾਣੀ ਦਾ ਵਹਾਅ ਸਹੀ ਹੋ ਜਾਊਗਾ, ਖੂਬਸੂਰਤ ਹੋ ਜਾਊਗਾ ਔਰ ਇਹ ਜਿਹੜੇ ਆਪਾਂ ਨੂੰ ਹਰ ਸਾਲ ਮੁਆਵਜ਼ਾ ਦੇਣਾ ਪੈਂਦਾ, ਹੜ੍ਹ ਰੋਕੂ ਇੰਤਜ਼ਾਮ ਕਰਨੇ ਪੈਂਦੇ ਨੇ, ਇੰਨਾ ਪੈਸਾ ਖਰਚਣਾ ਪੈਂਦਾ, ਉਹਦੇ ਤੋਂ ਵੀ ਬਚਾਅ ਹੋ ਜਾਊਗਾ।
ਨਾਮ ਆ ਪਿੰਡ ਸਾਂਗਰਾ ਜੀ। ਸਾਨੂੰ ਇਸ ਚੀਜ਼ ਨਾਲ ਬਹੁਤ ਫਾਇਦਾ ਹੋਊਗਾ। ਅਸੀਂ ਇਹ ਚਾਹੁੰਦੇ ਵੀ ਹਾਂ ਕਿ ਜਿੱਦਾਂ ਮੰਨ ਲਓ ਜਿਹੜਾ ਦਰਿਆ ਵਾ, ਇਹ ਜ਼ਮੀਨਾਂ ਨਾਲੋਂ ਵਿੱਚੋਂ ਮੰਨ ਲਓ ਰੇਤਾ ਪੈ ਪੈ ਕੇ ਸਾਈਡਾਂ ਤੋਂ ਡਿੱਗ ਡਿੱਗ ਜਾਂ ਉੱਤੋਂ ਜਿੱਥੋਂ ਪਾਣੀ ਆਉਂਦਾ ਉੱਥੋਂ ਮਿੱਟੀ ਆਣ ਆਣ ਕੇ ਪੂਰਿਆ ਹੋਇਆ ਵਾ। ਜਿੱਦਾਂ ਕਿ ਮੰਨ ਲਓ ਇਹ ਖਾਲਿਆ ਜਾਵੇ, ਇਹਦੀ ਕੋਈ ਪਰਚੀ ਲੱਗ ਜਾਵੇ, ਜਿੱਦਾਂ ਉਹ ਸਰਕਾਰ ਨੂੰ ਵੀ ਕੋਈ ਫਾਇਦਾ ਹੋਊਗਾ। ਜੇ ਇਹਦੀ ਪਰਚੀ ਲੱਗੂਗੀ ਤੇ ਸਰਕਾ ਜਿਹੜਾ ਖਾਲਣ ਵਾਲਾ ਵਾ, ਖਾਲ ਤਾਂ ਲੋਕਾਂ ਨੇ ਦੇਣਾ ਜਿਨ੍ਹਾਂ ਨੂੰ ਰੇਤਾ ਦੀ ਲੋੜ ਆ ਜੀ, ਉਹਨਾਂ ਲੈ ਜਾਣਾ, ਸਰਕਾਰ ਨੂੰ ਇਹ ਵੀ ਫਾਇਦਾ ਹੋਊਗਾ। ਬਾਕੀ ਇਹ ਜਿਹੜਾ ਸਾਡਾ ਇਲਾਕਾ ਵਾ, ਇਹ ਹੈ ਬਹੁਤ ਵਧੀਆ ਵਾ, ਜਿੱਦਾਂ ਕਹਿ ਲਈਏ ਵੀ ਇਹ ਇੱਥੇ ਸੈਲ ਸੂਲ ਕਰਨ ਵਾਸਤੇ ਵੀ ਜਗ੍ਹਾ ਜਿਹੜੀ ਵਧੀਆ ਬਣ ਸਕਦੀ ਆ। ਦੂਜੀ ਗੱਲ ਇਹ ਕਿ ਸਾਡੇ ਚੀਮਾ ਸਾਹਿਬ ਜਿਹੜੇ ਮੰਤਰੀ ਆ, ਜਿੰਨਾ ਕੁ ਮੰਨ ਲਓ ਅਸੀਂ ਉਹਨਾਂ ਦੀ ਨੌਲੇਜ ਦੇ ਵਿੱਚ ਦਿੰਦੇ ਆ, ਉਹਨਾਂ ਕੋ ਕੰਮ ਸਾਡੇ ਵਧੀਆ ਕਰਨ ਡਏ ਆ। ਮੰਨ ਲਓ ਜੀ ਜਿਨ ਜਿਹੜੇ ਹਿਸਾਬ ਨਾਲ ਅਸੀਂ ਦਰਿਆ ਦਾ ਵੀ ਦੱਸਿਆ ਕਿ ਇਸ ਹਿਸਾਬ ਨਾਲ ਹੋਣਾ ਚਾਹੀਦਾ, ਉਹਨਾਂ ਨੇ ਅੱਜ ਵੀ ਦਰਿਆ ਦੇ ਵਿੱਚ ਪਾਣੀ ਜਿਹੜਾ ਜ਼ਿਆਦਾ ਆਇਆ, ਉਹਨਾਂ ਨੇ ਸਾਡੀ ਆਣ ਕੇ ਇੱਥੇ ਸਾਰ ਲਈ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸਤਨਾਮ ਸਿੰਘ ਬਾਊਪੁਰ ਮੰਡ। ਵਾਹਿਗੁਰੂ ਜੀ, ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਵੀ ਆਹ ਜਿਹੜਾ ਦਰਿਆ ਆ ਨਾ, ਇਹਨੂੰ ਥੋੜ੍ਹਾ ਜਿਹਾ ਡੂੰਘਾਈ 'ਚ ਡੂੰਘਾਈ ਤੀਹ ਪੈਂਤੀ ਫੁੱਟ ਕੀਤਾ ਜਾਵੇ। ਇਹਦੇ ਨਾਲ ਸਾਨੂੰ ਕਰਨ ਨਾਲ ਸਾਡੀਆਂ ਫਸਲਾਂ ਬਚ ਸਕਦੀਆਂ ਵਾ, ਅਸੀਂ ਮਤਲਬ ਕਿ ਸਾਡੇ ਰਸਤੇ ਬਚ ਸਕਦੇ ਆ, ਸਾਡੀਆਂ ਜਿਹੜੀਆਂ ਫਸਲਾਂ ਹਰ ਸਾਲ ਮਾਰੀਆਂ ਜਾਂਦੀਆਂ ਉਹਨਾਂ ਤੋਂ ਸਾਡਾ ਬਚਾਅ ਹੋ ਸਕਦਾ ਵਾ। ਬਾਕੀ ਆ ਸਾਡੇ ਸੱਜਣ ਸਿੰਘ ਚੀਮਾ ਜੀ, ਇਹਨਾਂ ਨੇ ਬਹੁਤ ਵਧੀਆ ਸਾ ਵਿਸਤਾਰ ਨਾਲ ਸਮਝਾਤਾ ਵਾ ਵੀ ਇਹ ਡੂੰਘਾਈ 'ਚ ਕਰੇ, ਇਹਦੇ ਵਿੱਚ ਅਗਾਂਹ ਆਉਣ ਵਾਲਾ ਮੌਕਾ ਜਿਹੜਾ ਵਾ, ਇਹਦੇ ਵਿੱਚ ਅਸੀਂ ਸੈਰ ਸਪਾਟਾ ਵੀ ਬਣਾ ਸਕਦੇ ਹਾਂ ਅਤੇ ਸੈਰ ਸਪਾਟੇ ਨਾਲ ਇੱਥੇ ਇੱਥੋਂ ਪੈਸਾ ਵੀ ਮਤਲਬ ਸਰਕਾਰ ਕਮਾ ਸਕਦੀ ਹੈ ਇਹ ਰੇਤਾ ਦੇ ਚੁੱਕ ਕੇ। ਹੁਣ ਵੇਖੋ, ਇਹ ਬਹੁਤ ਉੱਚੇ ਆ ਅਤੇ ਇਹਦੇ ਉੱਚੇ ਹੋਣ ਕਰਕੇ ਤੇ ਪਾਣੀ ਬਾਹਰ ਨਿਕਲ ਜਾਂਦਾ ਵਾ ਇਹਦੇ ਦਰਿਆ 'ਚੋਂ, ਅਤੇ ਤਾਂ ਕਰਕੇ ਫਸਲ ਛੇਤੀ ਡੁੱਬ ਜਾਂਦੀ ਆ, ਅਤੇ ਜੇ ਡੂੰਘਾਈ 'ਚ ਚੱਲ ਜੇ ਤਾਂ ਫਸਲ ਡੁੱਬ ਹੀ ਨਹੀਂ ਸਕਦੀ। ਇਹ ਤਾਂ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਚੀਮਾ ਸਾਹਿਬ ਦਾ ਵੀ ਅਤੇ ਹੋਰ ਆਉਣ ਵਾਲੇ ਵੀ ਸੱਜਣ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।